ਇਹਦਾ ਬਾਈ ਜੀ ਕੀ ਫਾਇਦਾ ਹੈ, ਇਹ ਜਿਹੜਾ ਤੁਸੀਂ ਲਾਇਆ, ਇਹਦਾ ਕਿਵੇਂ ਮਤਲਬ ਆਪਾਂ ਨੂੰ ਬੈਨੀਫਿਟ ਬੈਕ ਦਾ?
ਇਹ ਵੀਰੇ ਆਪਾਂ ਨਾਲ ਤਾਂ ਸਾਰਾ ਆਪਦੇ ਆਪ, ਆਪਾਂ ਕੋਈ ਦੁੱਧ ਨੂੰ ਹੱਥ ਨਹੀਂ ਟੱਚ ਵੀ ਨਹੀਂ ਕਰਨਾ ਹੈਗਾ। ਸਾਰਾ ਪਾਰਲਰ ਚ ਜਾਓ ਚ ਜਾਊਗਾ ਆਪਣਾ।
ਹੂੰ ਬਿਲਕੁਲ ਜੀ। ਚੈੱਕ ਕਰੋ, ਇਹ ਆ ਜੀ ਬਾਈ ਜੀ ਨੇ ਕੀਤਾ ਹੋਇਆ ਦੁੱਧ ਸਟੋਰ, ਗੱਡੀ ਆਉਂਦੀ ਹੈ ਤੇ ਲੈ ਜਾਂਦੀ ਹੈ। ਬਾਈ ਜੀ ਕਿੰਨਾ ਹੋਊਗਾ ਹੁਣ ਇਹ? ਲਓ ਜੀ, ਇਹ ਦੂਜੀ ਵਾਰੀ ਹੈ, ਆਹ ਦੇਖੋ ਸਾਫ਼ ਹੁੰਦਾ ਜਾਂਦਾ ਜੀ ਬਿਲਕੁਲ ਸਾਰਾ ਗੋਬਰ। ਇਹ ਸਾਰੀਆਂ ਗਾਵਾਂ ਹੁਣ ਚਵਾਈ ਵਾਸਤੇ ਲਾਈਨ ਦੇ ਵਿੱਚ ਲੱਗ ਚੁੱਕੀਆਂ ਨੇ ਜੀ, ਤੇ ਇਹਨਾਂ ਨੂੰ ਜਿਹੜੇ ਆ ਪੂਰੀਆਂ ਚਿਲਡ ਹੋ ਰਹੀਆਂ ਨੇ ਇੱਥੇ ਜੀ, ਐਨ ਬਿਲਕੁਲ ਮਜ਼ੇ ਨਾਲ ਨਹਾ ਨੂਹ ਕੇ ਤੇ ਆਪਦਾ ਫਿਰ ਜਾਣਗੇ ਉਧਰ ਚਵਾਈ ਵਾਲੇ ਪਾਸੇ। ਐਵੇਂ ਤੁਰੀਆਂ ਫਿਰਦੀਆਂ ਫਿਰ?
ਇਹ ਐਵੇਂ ਤੁਰੇ ਫਿਰਦੇ ਨੇ ਖੁੱਲੀਆਂ ਸਾਰੀਆਂ, ਕੋਈ ਕੁਛ ਨਹੀਂ, ਕੋਈ ਗਲ ਚ ਵੀ ਨਹੀਂ ਰੱਸਾ ਪਾਇਆ ਬਈ ਬੰਨਣ ਵਾਸਤੇ
ਅੱਛਾ, ਕੋਈ ਸੰਗਲ ਨਹੀਂ, ਕੋਈ ਰੱਸਾ ਨਹੀਂ, ਹਨਾ, ਕੁਛ ਨਹੀਂ। ਅੱਛਾ ਜੀ, ਦੇਖੋ ਜੀ ਇਹ ਇਸ ਤਰ੍ਹਾਂ ਹੀ ਸਾਰੀਆਂ ਤੁਰੀਆਂ ਫਿਰਦੀਆਂ ਨੇ ਜੀ, ਹਨਾ।
ਵੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਇਸ ਵਲੌਗ ਦੇ ਵਿੱਚ ਜੀ। ਤੇ ਆਪਾਂ ਇਸ ਟਾਈਮ ਖੜੇ ਹਾਂ ਜੀ ਬਸਾਤੀ ਡੇਅਰੀ ਫਾਰਮ ਤੇ, ਤੇ ਬਾਈ ਜੀ ਨਾਲ ਗੱਲਬਾਤ ਕਰਾਂਗੇ, ਸਾਰੀ ਡਿਟੇਲ ਜਿਹੜੀ ਹੈ ਡੇਅਰੀ ਫਾਰਮ ਦੀ ਲਵਾਂਗੇ ਵੀ ਕਿੰਨਾ ਮੁਨਾਫਾ ਹੈ, ਕਿੰਨੇ ਇਹਨਾਂ ਕੋਲ ਪਸ਼ੂ ਨੇ, ਕਿਵੇਂ ਜਿਹੜੀ ਆ ਦੁੱਧ ਚੋਂਦੇ ਨੇ, ਕਿਵੇਂ ਇਹਨਾਂ ਦੀ ਸਾਂਭ ਸੰਭਾਲ ਕਰਦੇ ਨੇ। ਸੋ ਬੜਾ ਆਧੁਨਿਕ ਜਿਹੜੀ ਹੈ ਟੈਕਨੋਲੋਜੀ, ਆਧੁਨਿਕ ਢੰਗ ਨਾਲ ਬਾਈ ਜੀ ਜਿਹੜਾ ਦਿਖਾਓ ਸਾਰਾ ਜੀ, ਇਹ ਡੇਅਰੀ ਫਾਰਮ ਜਿਹੜਾ ਚਲਾਉਂਦੇ ਨੇ। ਤੇ ਸਭ ਤੋਂ ਪਹਿਲਾਂ ਬਾਈ ਜੀ ਨਾਲ ਗੱਲਬਾਤ ਕਰਕੇ, ਮੁਲਾਕਾਤ ਕਰਕੇ ਤੇ ਫਿਰ ਤੁਹਾਨੂੰ ਅੱਗੇ ਵੀਡੀਓ ਵੱਲ ਤੋਰਦੇ ਹਾਂ ਜੀ। ਸਾਰੀ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ। ਸਤਿ ਸ਼੍ਰੀ ਅਕਾਲ ਬਾਈ ਜੀ, ਹੋ ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਾਂ, ਵਧੀਆ ਜੀ ਵਧੀਆ ਨਾ।
ਵਧੀਆ ਚੱਲ ਰਿਹਾ ਸਿਸਟਮ? ਹਾਂਜੀ ਬਾਈ ਜੀ। ਤੇ ਬਾਈ ਜੀ ਮੈਂ ਦੇਖ ਰਿਹਾ ਸੀ ਤੁਹਾਡੇ ਗਾਵਾਂ ਨੇ ਜਿਹੜੀਆਂ ਤੁਸੀਂ ਰੱਖੀਆਂ ਨੇ, ਜ਼ਿਆਦਾ ਕਰਕੇ ਤੁਸੀਂ ਕਿਹੜੀ ਕੁਆਲਿਟੀ ਦੀਆਂ, ਮਤਲਬ ਕਿਹੜਾ ਬਰੀਡ ਹੈ ਜਿਹੜੀ ਉੱਤੇ ਕੰਮ ਕਰ ਰਹੇ ਹੋ ਜੀ?
ਐਚ ਐਫ ਤੇ ਜੀ।
ਐਚ ਐਫ ਤੇ ਜੀ, ਠੀਕ ਹੈ ਜੀ।
ਹਾਂ ਜੀ।
ਤੇ ਆ ਆਜੋ ਨਾਲ ਨਾਲ। ਤੇ ਬਾਈ ਜੀ ਕਿੰਨਾ ਚਿਰ ਹੋ ਗਿਆ ਆਪਾਂ ਨੂੰ ਇਹ ਜਿਹੜਾ ਇਹ ਡੇਅਰੀ ਫਾਰਮ ਦਾ ਕੰਮ ਕਰਦਿਆਂ ਨੂੰ ਜੀ?
ਪੂਰੇ ਹੋ ਗਏ ਵੀਰੇ ਸਾਨੂੰ ਪੰਜ ਸਾਲ ਉਰੇ।
ਅੱਛਾ ਜੀ,
ਪਹਿਲਾਂ ਪਿੰਡ ਤੇ ਦਸ ਕੁ ਸਾਲ ਪਿੰਡ ਲਾਏ ਨੇ।
ਅੱਛਾ ਦਸ ਸਾਲ ਪਿੰਡ ਲਾਏ ਤੁਸੀਂ।
ਹਾਂ ਹਾਂ
ਤੇ ਕਿਵੇਂ ਲੱਗ ਰਿਹਾ ਵੀ ਖੇਤੀ ਦੇ ਨਾਲ ਨਾਲ ਆਪਾਂ ਕਹਿ ਲਈਏ ਸਹਾਇਕ ਧੰਦਾ ਹੈ ਜਿਹੜਾ, ਕਿਵੇਂ ਤੁਹਾਨੂੰ ਇਹਦੇ 'ਚ ਫੀਲ ਹੋ ਰਿਹਾ ਜਦੋਂ ਦਾ ਕਰ ਰਹੇ ਹੋ?
ਹੂੰ
ਮੁਨਾਫੇ ਵਾਲਾ ਧੰਦਾ ਹੈ, ਅੱਗੇ ਕੀ ਸੇਧ ਦੇਣਾ ਚਾਹੁੰਦੇ ਹੋ ਤੁਸੀਂ ਨਾਲ ਨਾਲ? ਇਹ ਰੱਖਦੇ ਆ ਵੀ ਸਿੱਧੇ ਸਿੱਧੇ ਲਫ਼ਜ਼ਾਂ 'ਚ ਆਪਾਂ ਇਹੀ ਬਸ ਗੱਲ ਕਰੀਏ ਵੀ ਹੈਗਾ ਫਾਇਦਾ।
ਹੂੰ ਫਾਇਦਾ।
ਬਿਲਕੁਲ ਜੀ, ਕਿਉਂਕਿ ਤੁਸੀਂ ਕਹਿ ਰਹੇ ਹੋ ਪਹਿਲਾਂ ਕਰਦੇ ਸੀ ਪਿੰਡ, ਹੁਣ ਪੰਜ ਕੁ ਸਾਲ ਹੋ ਗਏ ਇੱਥੇ ਆ ਗਏ।
ਹੂੰ ਹੂੰ ਇੱਥੇ ਆ ਗਏ।
ਸੋ ਕਹਿਣ ਦਾ ਭਾਵ ਬੰਦਾ ਉਸੇ ਰਸਤੇ ਵੱਲ ਨੂੰ ਜਾਂਦਾ ਜਿੱਧਰ ਆਪਾਂ ਨੂੰ ਪੋਜ਼ਿਟਿਵ ਕੋਈ ਚੀਜ਼ ਆਪਾਂ ਨੂੰ ਨਜ਼ਰ ਆਉਂਦੀ ਹੈ।
ਹਾਂ,
ਤੇ ਲਓ ਬਾਈ ਜੀ, ਆਪਾਂ ਨੂੰ ਦੱਸੋ ਵੀ ਕਿੰਨੇ ਕਿੰਨੇ ਮਤਲਬ ਕਿਲੋ ਦੁੱਧ ਵਾਲੇ ਆਪਣੇ ਕੋਲ ਪਸ਼ੂ ਨੇ ਜੀ, ਦੱਸੋ।
ਐਂ ਤਾਂ ਵੀਰੇ ਆਪਣਾ ਪੀ ਡੀ ਐਫ ਦਾ ਰਿਕਾਰਡ ਵੀ ਹੈਗਾ ਪਿਛਲੇ ਸਾਲ ਦਾ, ਇਕਾਹਠ ਲੀਟਰ ਦਾ।
ਅੱਛਾ ਅੱਛਾ, ਇਕਾਹਠ ਲੀਟਰ ਦਾ।
ਹਾਂ, ਚੌਥੇ ਨੰਬਰ ਤੇ ਜੀ।
ਤੇ ਕਿਹੜਾ ਕਿਹੜੀ ਉਹ ਗਾਂ ਜੀ ਆਪਾਂ ਨੂੰ ਦਿਖਾਓਗੇ ਮਾੜਾ ਜਿਹਾ?
ਗਾਂ ਹੁਣ ਤਾਂ ਡਰਾਈ ਤੇ ਜੀ ਉੱਧਰ ਫਿਰਦੇ ਨੇ। ਮੈਂ ਉਸ ਤੋਂ ਬਾਅਦ ਆਪਣੇ ਕੋਲ ਲੇਟ ਸੂਈਆਂ ਨੇ, ਉਹ ਪਚੱਤਰ ਲੀਟਰ ਤੇ ਵੀ ਚੱਲੀਆਂ ਨੇ।
ਅੱਛਾ ਜੀ, ਅੱਛਾ ਅੱਛਾ ਜੀ, ਠੀਕ ਹੈ ਜੀ।
ਹਾਂ,
ਤੇ ਜਿਹੜੀਆਂ ਆ ਨੇ ਇਹ ਕਿੰਨੇ ਕਿੰਨੇ ਲੀਟਰ ਵਾਲੀਆਂ ਨੇ ਜਿਹੜੀਆਂ ਵਿੱਚੋਂ ਹੁਣ ਇਸ ਟਾਈਮ ਦੁੱਧ ਦਿੰਦੀਆਂ ਨੇ ਜੀ?
ਇਹ ਆ ਚਾਲੀ ਪੰਤਾਲੀ ਵਾਲੀ ਐਵਰੇਜ ਨੇ। ਡਰਾਈ ਹੋਣ ਵਾਲਾ ਮਾਲ ਆ ਹੁਣ ਸਾਰਾ ਡਰਾਈ ਹੋ ਰਿਹਾ।
ਅੱਛਾ ਅੱਛਾ ਜੀ, ਠੀਕ ਹੈ ਜੀ।
ਹਾਂ ਜੀ
ਤੇ ਬਾਈ ਜੀ ਇੱਕ ਤੁਸੀਂ ਉਧਰ ਸਿਸਟਮ ਲਾਇਆ ਹੋਇਆ ਦੁੱਧ ਚੋਣ ਵਾਲਾ, ਉਹ ਉਹ ਕਦੋਂ ਦਾ ਲਾਇਆ ਤੁਸੀਂ, ਕਿੰਨਾ ਟਾਈਮ ਹੋ ਗਿਆ ਜੀ?
ਹਾਂ ਜੀ, ਇਹ ਸਾਨੂੰ ਸਾਲ ਹੋ ਗਿਆ ਵੀਰੇ।
ਚਲੋ ਜੀ, ਆਪਾਂ ਤੁਹਾਨੂੰ ਉਹ ਹੁਣ ਨਾਲ ਨਾਲ ਇਸ ਵੀਡੀਓ 'ਚ ਵਿਖਾਉਂਦੇ ਆ। ਬਾਈ ਜਿਹੜਾ ਆਧੁਨਿਕ ਢੰਗ ਨਾਲ ਜਿਹੜੀ ਆ ਗਾਵਾਂ ਦੀ ਚਵਾਈ ਕਰਦੇ ਨੇ, ਉਹ ਮਸ਼ੀਨ ਵਗੈਰਾ ਜਿਹੜੀਆਂ ਜੋ ਵੀ ਸਿਸਟਮ ਇਹਨਾਂ ਨੇ ਬੜਾ ਸਿਸਟਮੈਟਿਕ ਢੰਗ ਨਾਲ ਚੱਲਦੇ ਨੇ।
ਤੇ ਕਿੰਨਾ ਚਿਰ ਹੋ ਗਿਆ ਬਾਈ, ਸਾਲ ਡੇਢ ਹੋ ਗਿਆ ਲੱਗਿਆ ਨੂੰ ਜੀ?
ਸਾਲ ਹੋ ਗਿਆ ਜੀ ਇਹਨੂੰ ਲੱਗੇ ਨੂੰ ਚਾਲੂ ਕਰੇ ਨੂੰ।
ਠੀਕ ਹੈ ਜੀ। ਆਹ ਦੇਖੋ ਜੀ ਸਿਸਟਮ, ਤੇ ਗਾਵਾਂ ਚੋਣ ਲਈ ਇਹਨਾਂ ਨੇ ਇਹ ਲਾਇਆ। ਬਾਈ ਜੀ, ਕਿਵੇਂ ਇੱਕ ਟਾਈਮ ਦੇ ਵਿੱਚ ਕਿਵੇਂ ਇੱਕ ਇੱਕ ਗਾਂ ਦੋ ਕਿੰਨੇ?
ਇਹ ਵੀਰੇ ਸੋਲਾਂ ਐਨੀਮਲ ਚੜ ਜਾਂਦੇ ਨੇ ਇਹਦੇ 'ਚ ਇੱਕ ਟਾਈਮ ਦੇ ਵਿੱਚ।
ਅੱਛਾ, ਇੱਕ ਟਾਈਮ ਦੇ ਵਿੱਚ।
ਅੱਠ ਨੂੰ ਮਸ਼ੀਨ ਲੱਗ ਜਾਂਦੀ ਆ, ਅੱਠ ਰੈਡੀ ਹੋ ਜਾਂਦੇ ਨੇ।
ਹੂੰ, ਦੇਖੋ ਜੀ। ਅੱਛਾ ਜੀ, ਸੋਲਾਂ ਐਨੀਮਲ ਲੱਗ ਜਾਂਦੇ।
ਹਾਂ, ਸੈਨੀਮਲ।
ਅੱਛਾ, ਇਹਦਾ ਬਾਈ ਜੀ ਕੀ ਫਾਇਦਾ ਹੈ ਇਹ ਜਿਹੜਾ ਤੁਸੀਂ ਲਾਇਆ, ਇਹਦਾ ਕਿਵੇਂ ਮਤਲਬ ਆਪਾਂ ਨੂੰ ਬੈਨੀਫਿਟ ਬੈਠਦਾ ਹੈ?
ਇਹ ਵੀਰੇ ਆਪਾਂ ਨਾਲ ਤਾਂ ਸਾਰਾ ਆਪਦੇ ਆਪ, ਆਪਾਂ ਕੋਈ ਦੁੱਧ ਨੂੰ ਹੱਥ ਨਹੀਂ ਟੱਚ ਵੀ ਨਹੀਂ ਕਰਨਾ ਹੈਗਾ। ਸਾਰਾ ਪਾਰਲਰ 'ਚ ਜਾਓ ਚ ਜਾਊਗਾ ਆਪਣਾ, ਬੀਐਮਸੀ 'ਚ ਦੁੱਧ ਪੈਣਾ ਸਾਰਾ ਜਾ ਕੇ, ਤੇ ਆਪਾਂ ਨੂੰ ਕੱਲੀ ਕੱਲੀ ਗਾਂ ਦਾ ਪਤਾ ਲੱਗੂ ਵੀ ਇਹਨੇ ਇੰਨਾ ਦੁੱਧ ਦਿੱਤਾ, ਇਹਨੇ ਇੰਨਾ ਦਿੱਤਾ।
ਹੂੰ, ਬਿਲਕੁਲ ਜੀ। ਅੱਛਾ ਜੀ। ਅੱਛਾ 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 ਜੀ। ਅੱਛਾ, ਇਹ ਮੇਅਰਮੈਂਟ ਵੀ ਕਰਦਾ ਨਾਲ ਨਾਲ ਵੀ ਕਿੰਨੀ ਕੁਆਂਟੀਟੀ ਹੈ ਦੁੱਧ ਦੀ ਜਿਹੜੀ ਹੈ, ਕਿਹੜੇ ਪਸ਼ੂ ਨੇ ਕਿੰਨਾ ਦਿੱਤਾ।
ਹਾਂ, ਉਹ ਦੱਸੂ ਆਪਾਂ ਨੂੰ ਇਹ ਕਿੰਨਾ ਦਿੱਤਾ, ਉਹ ਦੱਸੂਗਾ।
ਹਾਂ, ਇਹ ਵੀ ਠੀਕ, ਕਿਉਂਕਿ ਐਵਰੇਜ ਪਤਾ ਲੱਗ ਰਹਿੰਦੀ ਵੀ ਪਸ਼ੂ ਠੀਕ ਆ, ਉਹਦੀ ਸਿਹਤ ਦਾ ਵੀ ਆਪਾਂ ਨੂੰ ਦੁੱਧ ਤੋਂ ਕਿਤੋਂ ਨਾ ਕਿਤੋਂ ਅੰਦਾਜ਼ਾ ਲੱਗਦਾ ਕਿ ਪਸ਼ੂ ਹਨਾ ਵੀ ਉਹ ਫਲਕਚੁਏਸ਼ਨ ਤੇ ਨਹੀਂ ਆਈ ਹੈਲਥ ਦੇ ਵਿੱਚ।
ਹੂੰ ਹਾਂ, ਉਹਦੀ ਸਿਹਤ ਦਾ। ਹਾਂ ਜੀ, ਵੀ ਕੋਈ ਬਿਮਾਰ ਤਾਂ ਨਹੀਂ ਹੈਗਾ, ਆਪਾਂ ਨੂੰ ਪਤਾ ਲੱਗ ਜਾਂਦਾ ਸਾਰਾ। ਹਾਂ,
ਤੇ ਆਹ ਦੇਖੋ ਸਾਰਾ ਸਿਰੇ ਤੱਕ ਜੀ। ਤੇ ਬਾਈ ਜੀ, ਜਿਵੇਂ ਹੁਣ ਇਹਦੀ ਆ ਰੋਜ਼ ਸਾਫ ਸਫਾਈ ਦਾ ਸਿਸਟਮ ਵੀ ਫਿਰ ਪੂਰਾ ਰੱਖਣਾ ਪੈਂਦਾ ਹੋਊਗਾ, ਕਿਉਂਕਿ ਮੈਂ ਕਹਿਣਾ ਨਹੀਂ ਚਾਹੁੰਦਾ ਵੈਸੇ, ਜਿਵੇਂ ਮੈਸਟਾਈਟਸ ਵਰਗਾ ਰੋਗ ਆ ਜਿਹੜਾ ਗਾਵਾਂ ਦੇ ਵਿੱਚ ਬਹੁਤ ਛੇਤੀ ਫੈਲਦਾ, ਤੇ ਉਹਦੇ ਲਈ ਕਲੀਨਲੀਨੈਸ ਜ਼ਰੂਰੀ ਹੈ ਨਾ ਜੀ।
ਪੂਰਾ ਹੀ ਪੂਰਾ। ਹਾਂ ਜੀ, ਹਾਂ ਜੀ,
ਅੱਛਾ, ਉਦੋਂ ਨਾਲ ਦੀ ਨਾਲ ਫਿਰ ਤੁਸੀਂ ਕਿੰਨੇ ਟਾਈਮ ਚਵਾਈ ਕਰਦੇ ਹੋ?
ਕਲੀਨਿੰਗਨੈਸ ਜ਼ਰੂਰੀ ਹੈ ਜੀ। ਇਹ ਮੰਨ ਵੀ ਪੰਤਾਲੀ ਕੁ ਮਿੰਟ ਲੱਗਦੇ ਨੇ ਜੀ, ਪੰਜਾਹ ਕੁ ਗਏ ਨੇ ਮਿਲਕਿੰਗ ਤੇ ਨਹੀਂ ਵਾਲਾ।
ਅੱਛਾ ਜੀ, ਠੀਕ ਹੈ ਜੀ, ਪੰਤਾਲੀ ਮਿੰਟ ਤੇ ਇੱਕ ਵਾਰ ਸੋਲਾਂ ਪਸ਼ੂ ਦੇਖੋ ਜੀ ਇਹਦੇ ਚ ਲੱਗ ਜਾਂਦੇ ਨੇ ਜੀ।
ਹਾਂ ਜੀ, ਸੋਲਾਂ ਕੁ ਚੜ ਜਾਂਦੇ ਨੇ।
ਤੇ ਵਧੀਆ ਭਾਜੀ ਇਹ ਸਿਸਟਮ ਲੱਗਾ ਸਾਨੂੰ। ਤੇ ਬਾਕੀ ਬਾਈ ਜਿਵੇਂ ਗੋਹਾ ਗੂਹਾ ਮਤਲਬ?
ਸਾਰਾ ਟਰੈਕਟਰ ਨਾਲ ਹਟਦੇ, ਸਕ੍ਰੈਪਰ ਨਾਲ ਜੀ।
ਅੱਛਾ, ਸਾਰਾ ਟਰੈਕਟਰ ਨਾਲ। ਠੀਕ ਹੈ ਜੀ। ਉਧਰਲੇ ਪਾਸੇ ਦੇਖੀਏ ਜੀ ਫਾਰਮ, ਆ ਜਾਓ।
ਹਾਂ ਜੀ, ਹਾਂ।
ਚਲੋ ਜੀ, ਉਧਰ ਜਾਂਦੇ ਆ ਸਾਹਮਣੇ ਵਾਲੇ ਪਾਸੇ ਤੇ ਫਿਰ ਦੇਖਦੇ ਆ ਜੀ। ਬਾਈ ਜੀ, ਹੁਣ ਮੈਂ ਦੇਖ ਰਿਹਾ ਜਿਵੇਂ ਆਪਾਂ ਇੱਥੇ ਤੁਰੇ ਫਿਰਦੇ ਹਾਂ ਹਨਾ, ਇਹ ਸਪੇਸ ਤੁਸੀਂ ਸਾਰੀ ਫਿਰ ਐਵੇਂ ਰੱਖਦੇ ਹੋ ਹਨਾ?
ਹਾਂ ਜੀ, ਹਾਂ ਜੀ।
ਠੀਕ ਹੈ ਜੀ। ਤੇ ਜਿਵੇਂ ਆ ਜਿਹੜੀਆਂ ਆਪਣੇ ਗਾਵਾਂ ਨੇ, ਆ ਜਾ ਬਈ ਐਨੂੰ ਆ ਜਾ, ਜਿਹੜੀਆਂ ਗਾਵਾਂ ਨੇ ਸਾਰੀਆਂ ਇਹ ਐਵੇਂ ਤੁਰੀਆਂ ਫਿਰਦੀਆਂ ਫਿਰ?
ਇਹ ਐਵੇਂ ਤੁਰੇ ਫਿਰਦੇ ਨੇ ਜੀ, ਖੁੱਲੀਆਂ ਸਾਰੀਆਂ, ਕੋਈ ਕੁਛ ਨਹੀਂ, ਕੋਈ ਗਲ 'ਚ ਵੀ ਨਹੀਂ ਰੱਸਾ ਪਾਇਆ ਬਈ ਬੰਨਣ ਵਾਸਤੇ,
ਅੱਛਾ, ਕੋਈ ਸੰਗਲ ਨਹੀਂ, ਕੋਈ ਰੱਸਾ ਨਹੀਂ ਹਨਾ, ਕੁਛ ਨਹੀਂ। ਅੱਛਾ ਜੀ, ਦੇਖੋ ਜੀ, ਇਹ ਇਸ ਤਰ੍ਹਾਂ ਹੀ ਸਾਰੀਆਂ ਤੁਰੀਆਂ ਫਿਰਦੀਆਂ ਨੇ ਜੀ ਹਨਾ।
ਫ੍ਰੀ ਨੇ ਜੀ ਸਭ।
ਤੇ ਆਪਾਂ ਜੇ ਗੱਲ ਕਰੀਏ ਵੀਰ ਜੀ ਇਹਨਾਂ ਦੇ ਚਾਰੇ ਦੇ ਵਿੱਚ ਇਹਨਾਂ ਨੂੰ ਤੁਸੀਂ ਕੀ ਕੀ ਜਿਹੜਾ ਦਿੰਦੇ ਹੋ ਜੀ?
ਚਾਰੇ ਚ ਅਚਾਰ ਹੋ ਗਿਆ ਜੀ, ਤੂੜੀ ਹੋ ਗਈ ਜੀ, ਫੀਡ ਹੋ ਗਿਆ ਜੀ, ਬਾਕੀ ਹੋਰ ਸਪਲੀਮੈਂਟ ਹੋ ਗਏ ਜੀ ਅਲੱਗ ਤੋਂ ਜਿਹੜੇ ਆਪਾਂ ਦੇਣੇ ਨੇ ਜੀ ਰੂਟੀਨ ਤੇ।
ਅੱਛਾ ਜੀ। ਅੱਛਾ ਅੱਛਾ ਜੀ, ਠੀਕ ਹੈ ਜੀ। ਤੇ ਬਾਈ ਜੀ ਗੱਲ ਕਰੀਏ ਪ੍ਰੋਡਕਸ਼ਨ ਦੀ, ਕਿਵੇਂ ਕਿੰਨੀ ਪ੍ਰੋਡਕਸ਼ਨ ਜਿਹੜੀ ਕਰ ਲੈਂਦੇ ਹੋ ਜੀ?
ਪ੍ਰੋਡਕਸ਼ਨ ਹੁਣ ਇਸ ਟਾਈਮ ਤਾਂ ਡਰਾਈ ਟਾਈਮ ਆ, ਦਸ ਕੁ ਕੁਇੰਟਲ ਹੈਗਾ ਜੀ।
ਅੱਛਾ ਜੀ, ਸਾਰਾ ਫਿਰ ਉੱਥੇ ਹੀ ਜਾਂਦਾ ਜੀ ਅਮੁਲ ਚ?
ਹਾਂ ਜੀ, ਅਮੂਲ ਚ ਜੀ, ਬੀ ਐਮ ਸੀ ਜੀ। ਹਾਂ,
ਅੱਛਾ ਅੱਛਾ, ਠੀਕ ਹੈ ਜੀ। ਸਵੇਰ ਸ਼ਾਮ ਤਿੰਨੇ ਟਾਈਮ ਆਉਂਦੇ ਆ ਲੈਣ ਜੀ?
ਤਿੰਨ ਟਾਈਮ ਮਿਲਕ ਨਾ, ਇੱਕ ਟਾਈਮ ਆਉਣਗੇ ਜੀ ਲੈਣ, ਮਿਲਕਿੰਗ ਤਿੰਨ ਟਾਈਮ ਸਟੋਰ ਕਰਦੇ ਜੀ, ਲੱਗੇ ਵੇ ਸਾਰਾ ਕੁਝ ਅੰਦਰ।
ਅੱਛਾ ਅੱਛਾ, ਸਟੋਰ ਕਰਦੇ ਫਿਰ ਤੁਸੀਂ ਕੈਂਡੀ ਵਗੈਰਾ?
ਹਾਂ ਜੀ, ਹਾਂ ਜੀ।
ਅੱਛਾ, ਸਾਰਾ ਸਿਸਟਮ ਉਹ ਵੀ ਦੇਖਾਂਗੇ। ਤੇ ਆ ਬਾਈ ਜੀ ਇਹਦੇ ਬਾਰੇ ਥੋੜਾ ਜਿਹਾ ਦੱਸੋ।
ਇਹ ਟੀ ਐਮ ਆਰ ਆ ਗਿਆ ਜੀ।
ਅੱਛਾ ਜੀ, ਲਓ ਜੀ, ਇਹ ਟੀ ਐਮ ਆਰ ਇਹ ਵੀ ਇਹ ਕਦੋਂ ਦਾ ਲਿਆਂਦਾ ਬਾਈ ਤੁਸੀਂ?
ਹਾਂ ਜੀ, ਇਹ ਹੋ ਗਏ ਜੀ, ਇਹਨੂੰ ਪੰਜ ਸਾਲ ਹੋ ਗਏ ਜਦੋਂ ਲੈ ਲਿਆ ਸੀਗਾ ਜੀ।
ਅੱਛਾ ਅੱਛਾ ਜੀ, ਫਿਰ ਇਹ ਯੂਜ਼ ਕਰਦੇ ਰੋਜ਼ ਹੀ ਹਨਾ ਰੋਜ਼?
ਹਾਂ, ਡੇਲੀ, ਹਾਂ, ਦੋ ਟਾਈਮ ਯੂਜ਼ ਹੁੰਦਾ ਜੀ
ਅੱਛਾ ਜੀ, ਲਓ ਜੀ, ਇਹ ਲਓ ਜੀ, ਪੂਰੇ ਸਿਸਟਮੈਟਿਕ ਢੰਗ ਨਾਲ ਬਾਈ ਚੱਲਦੇ ਨੇ। ਚਵਾਈ ਵਾਲੀ ਮਸ਼ੀਨ ਤੁਹਾਨੂੰ ਮਸ਼ੀਨਾਂ ਜਿਹੜੀਆਂ ਸਿਸਟਮ ਦਿਖਾਇਆ, ਇਹ ਹੈਗਾ ਜੀ ਇਹਨਾਂ ਨੂੰ ਚਾਰਾ ਪਾਉਣ ਵਾਸਤੇ ਟੀ ਐਮ ਆਰ।
ਟੀ ਐਮ ਆਰ ਜੀ।
ਠੀਕ ਹੈ ਜੀ। ਤੇ ਉਸ ਤੋਂ ਬਾਅਦ ਇੱਧਰ ਆ ਜਿਹੜਾ ਗੋਬਰ ਵਗੈਰਾ ਇਹਨਾਂ ਦਾ ਪਸ਼ੂਆਂ ਦਾ, ਉਹ ਸਾਰਾ ਇਕੱਠਾ ਕਰਕੇ ਤੇ ਉਧਰ ਇੱਕ ਪਾਸੇ ਜਾਂਦਾ ਜੀ।
ਲਓ ਜੀ, ਤੇ ਬਾਈ ਜੀ ਕਲੀਨਨੈਸ ਦਾ ਪੂਰਾ ਖਿਆਲ ਰੱਖਦੇ ਨੇ। ਇੱਕ ਬਾਈ ਜੀ ਹੁਣ ਜਿਵੇਂ ਆ ਪੱਖੇ ਚੱਲੇ ਨੇ ਵੱਡੇ ਵੱਡੇ, ਇਵੇਂ ਕਿੰਨਾ ਕੁ ਇਹਨਾਂ ਦਾ ਫਾਇਦਾ ਜੀ?
ਹਾਂ ਜੀ, ਫਾਇਦਾ ਬਹੁਤ ਆ ਜੀ ਗਰਮੀ 'ਚ।
ਹਾਂ ਜੀ, ਕਿਉਂਕਿ ਜਿਹੜੇ ਗਾਵਾਂ ਨੇ ਇਹ ਥੋੜਾ ਜਿਹਾ ਸੋਹਲ ਹੁੰਦੀਆਂ ਨੇ ਹਨਾ ਜੀ, ਨਾਜ਼ੁਕ ਹੁੰਦੀਆਂ ਨੇ ਥੋੜ੍ਹੀਆਂ ਜਿਹਾ।
ਸੋਹਲ ਹੁੰਦੇ ਨੇ ਜ਼ਿਆਦੇ, ਨਾਲ ਸਪ੍ਰਿੰਕਲਰ ਲਾਉਣੇ ਪੈਂਦੇ ਨੇ ਜੀ, ਨਾਲ ਪੱਖੇ ਚੱਲਦੇ, ਪੱਖੇ ਆ ਪੱਖਿਆਂ ਨਾਲ ਵੀ ਲੱਗੇ ਹੋਏ ਨੇ।
ਹਾਂਜੀ, ਸਪ੍ਰਿੰਕਲਰ ਫਿਰ ਕਰੇ ਫਿੱਟ ਪੱਕੇ ਨਾਲ ਜੀ ਤੁਸੀਂ? ਹਾਂ, ਆਹ ਦੇਖੋ ਜੀ।
ਉਹ ਤਾਂ ਆਹ ਖਰਾਬ ਹੋ ਗਈ ਸੀ ਮੋਟਰਾਂ, ਫਿਰ ਆ ਮੂਹਰੇ ਐਕਸਟਰਾ ਦੋ ਟੰਗੇ ਪਏ ਤੇ ਪੱਖੇ ਵਾਧੂ।
ਅੱਛਾ ਅੱਛਾ ਜੀ।
ਹਾਂ, ਫਿਰ ਐਂ ਰੱਖਣੇ ਪੈਂਦੇ ਨੇ ਸਪੇਅਰ ਚ ਨਾਲ ਦੋ ਪੱਖਾ।
ਹਾਂ, ਨਹੀਂ ਨਹੀਂ ਠੀਕ ਹੈ ਵੀਰ ਜੀ, ਬੜਾ ਵਧੀਆ ਸਿਸਟਮ ਤੁਸੀਂ ਕਰਿਆ। ਅੱਛਾ ਜੀ, ਤੇ ਕਿੰਨੇ ਕਿੰਨੇ ਵਜੇ ਚਵਾਈ ਕਰਦੇ ਬਾਈ ਤੁਸੀਂ?
ਚਵਾਈ ਸਵੇਰੇ ਚਾਰ ਵਜੇ ਜੀ, ਦੁਪਹਿਰ ਬਾਰਾਂ ਵਜੇ, ਰਾਤ ਨੂੰ ਹੁਣ ਅੱਠ ਵਜੇ ਮਸ਼ੀਨ ਚਲਾਵਾਂਗੇ ਫਿਰ।
ਅੱਛਾ ਜੀ। ਅੱਛਾ ਜੀ, ਅੱਠ ਵਜੇ ਮਸ਼ੀਨ ਚਲਾਓ, ਠੀਕ ਹੈ ਜੀ।
ਹਾਂ,
ਫਿਰ ਸਾਰੀਆਂ ਦੀ ਉੱਥੇ ਹੱਥ ਨਾਲ, ਕਿਸੇ ਦੀ ਵੀ ਨਹੀਂ ਕਰਦੇ?
ਸਾਰੀਆਂ ਨਾ ਜੀ ਨਾ, ਸਾਰੀਆਂ ਉੱਥੇ ਜਾਂਦੇ, ਕੰਮ ਬਹੁਤ ਸੁਖਾਲਾ ਜੀ।
ਨਹੀਂ ਵਧੀਆ, ਫਿਰ ਕੰਮ ਵੀ ਸੁਖਾਲਾ ਹੋ ਗਿਆ ਬਾਈ ਹੈ ਨਾ, ਟਾਈਮ ਜਿਹੜਾ ਬਹੁਤ ਬਚਦਾ ਜੀ ਉਹਦੇ ਨਾਲ।
ਨਹੀਂ, ਪਹਿਲਾਂ ਅਸੀਂ ਉਰੇ ਬੰਨ ਕੇ ਚੋਂਦੇ ਤੇ ਜਾਂ ਸਾਨੂੰ ਦੋ ਢਾਈ ਘੰਟੇ ਲੱਗ ਜਾਂਦੇ ਮਿਲਕਿੰਗ ਨੂੰ, ਹੁਣ ਅਸੀਂ ਚਾਲੀ ਕੁ ਮਿੰਟ ਚ ਚੋ ਦਿੰਦੇ ਹਾਂ ਸਾਰੀ ਧਾਰਾਂ,
ਹਾਂ, ਲੱਗ ਜਾਂਦਾ ਸੀ। ਹੁਣ ਮਤਲਬ ਢਾਈ ਘੰਟੇ ਦਾ ਕੰਮ ਅੱਧੇ ਪੌਣੇ ਘੰਟੇ, ਪੌਣੇ ਘੰਟੇ 'ਚ ਹੋ ਗਿਆ ਜੀ।
ਪੌਣੇ ਘੰਟੇ ਚ ਨਿਬੜ ਜਾਂਦਾ ਜੀ।
ਬਿਲਕੁਲ ਜੀ। ਤੇ ਬਾਈ ਜੀ ਨਾਲ ਨਾਲ ਹਨਾ ਖੇਤੀਬਾੜੀ, ਖੇਤਾਂ ਦੇ ਵਿੱਚ ਤੁਹਾਡਾ ਜੀ ਵੀ ਲੱਗਾ ਰਹਿੰਦਾ ਹੋਊਗਾ ਇੱਥੇ ਹਨਾ ਜੀ ਸਾਰਾ।
ਹਾਂ ਜੀ,
ਫਿਰ ਇਹ ਵੀਰ ਜੀ ਕਿਵੇਂ ਤੁਸੀਂ ਨਾਲ ਖੇਤੀਬਾੜੀ ਦਾ ਵੀ ਨਾਲ ਕਰੀ ਜਾਂਦੇ ਹੋ ਕਿ?
ਨਹੀਂ ਖੇਤੀਬਾੜੀ ਨਹੀਂ ਜ਼ਿਆਦਾ ਕਰਦੇ ਆਪਾਂ, ਵਾ ਹਰੇ ਚਾਰੇ ਵਾਸਤੇ ਪੰਜ ਸੱਤ ਕਿੱਲੇ ਆਪਦੀ ਵਾਹ ਜੀ।
ਅੱਛਾ ਜੀ, ਅੱਛਾ ਅੱਛਾ, ਠੀਕ ਹੈ ਜੀ।
ਹਾਂ ਜੀ,
ਤੇ ਹਰਾ ਚਾਰਾ ਫਿਰ ਇਹਨੂੰ ਕਿਹੜੇ ਸੀਜ਼ਨ ਦੇ ਵਿੱਚ ਹੁਣ ਜਿਵੇਂ?
ਹੁਣ ਰਾਇਕਾ ਮੱਖਣ ਕਾ ਬੀਜ ਤੇ ਜੀ।
ਅੱਛਾ ਜੀ, ਰਾਈ ਕਾ, ਠੀਕ ਹੈ ਜੀ, ਠੀਕ ਠੀਕ ਹੈ ਜੀ।
ਹਾਂ ਜੀ, ਹੁਣ ਉਹ ਚੱਲੂਗਾ ਸਿਆਲ ਸਿਆਲ।
ਤੇ ਹੁਣ ਗੱਲ ਕਰੀਏ ਬਾਈ ਜੀ ਬਰੀਡ, ਤੁਸੀਂ ਬਸ ਕੱਲਾ ਐਚ ਐਫ ਤੇ ਹੀ ਕੰਮ ਕਰ ਰਹੇ ਹੋ?
ਐਚ ਐਫ ਜਰਸੀ ਹੁਣ ਕਰੀ ਜਾਂਦੇ ਜੀ ਨਾਲ, ਥੋੜੇ ਥੋੜੇ ਕਰੇ ਨੇ ਸਟਾਰਟ ਦੋ ਚਾਰ।
ਅੱਛਾ ਜੀ, ਵਧੀਆ ਕਿਹੜੇ ਕਿਹੜੇ ਮਤਲਬ ਉਹਦੇ ਚ ਤੁਹਾਨੂੰ ਲੱਗਾ ਕਰਕੇ ਜਰਸੀ ਦੇ ਵਿੱਚ ਜਾਂ ਐਚ ਐਫ ਚ?
ਸਾਨੂੰ ਐਚ ਐਫ ਹੈ ਜ਼ਿਆਦਾ ਵਧੀਆ ਲੱਗ ਰਿਹਾ ਜੀ, ਵੀ ਜਰਸੀ ਵਿੱਚ ਐ ਚੱਲ ਫੈਟ ਫੂਟ ਕਰੀ ਜਾਂਦਾ ਜੀ ਕਵਰ ਅਪ,
ਐਚ ਐਫ, ਹਾਂ, ਫੈਟ ਤੇ ਫੈਟ ਤੇ ਕੰਮ ਕਰਨ ਲਈ ਜਰਸੀ ਦੀ ਜਿਹੜੀ ਹੈ ਥੋੜੀ ਫੈਟ ਵੱਧ ਹੁੰਦੀ ਹੈ, ਦੋ ਇੱਕ ਦੋ ਪੁਆਇੰਟ ਦਾ ਫਰਕ ਤਾਂ ਹੈਗਾ ਹੀ ਹੈ ਨਾ ਜੀ।
ਜਰਸੀ ਨਾਲ ਕਰਨੀ ਪੈਂਦੀ ਹੈ, ਵੱਧ ਹੁੰਦੇ ਹੈਗਾ ਜੀ, ਚਾਰ ਪੰਜ ਪੁਆਇੰਟ ਦਾ ਫਰਕ ਜਾਂ
ਚਾਰ ਪੁਆਇੰਟ, ਹਾਂ ਜੀ, ਘੱਟ ਤੋਂ ਘੱਟ ਦੋ ਦੋ ਪੁਆਇੰਟ ਦਾ ਫਰਕ ਤਾਂ ਹੋਊਗਾ।
ਫਰਕ ਹੈਗਾ ਜੀ।
ਹਾਂਜੀ, ਤੇ ਹੁਣ ਆਪਣੇ ਕੋਲ ਜਰਸੀ ਗਾਵਾਂ ਜੇ ਹੈਗੀਆਂ ਨੇ ਕਿ ਲਿਆਉਣੀਆਂ ਨੇ?
ਹੈਗੇ ਨੇ ਜੀ, ਆਹ ਫਿਰਦੇ ਨੇ ਜੀ ਵਿੱਚ, ਉਹ ਫਿਰਦੇ ਮੂਹਰੇ ਡਰਾਈ ਹੋਈਆਂ ਜੀ, ਵਿੱਚ ਬੱਚੀਆਂ ਕਾਫ ਪਾ ਲਈਆਂ ਜੀ, ਹੁਣ ਟੀਕੇ ਲਵਾਏ ਹੋਏ ਨੇ ਜੀ ਵਿੱਚ ਜਰਸੀ ਦੇ।
ਹਾਂ ਜੀ, ਇੱਕ ਆਹ ਹੈ ਜੀ। ਹਾਂ ਜੀ, ਬਿਲਕੁਲ ਬਿਲਕੁਲ ਜੀ,
ਫੇਰ
ਠੀਕ ਹੈ ਜੀ। ਤੇ ਹੁਣ ਕਿੰਨੇ ਕੁ ਵੀਰ ਜੀ ਆਪਣੇ ਕੋਲ ਪਸ਼ੂ ਹੈਗੇ? ਸੱਤਰ ਪਝੱਤਰ ਹੋਣਗੇ?
ਹੁਣ ਇੱਕ ਸੌ ਦਸ ਐਨੀਮਲ ਆਪਣੇ ਕੋਲ ਟੋਟਲ ਆ ਜੀ, ਛੋਟਾ ਬੜਾ ਪਝੱਤਰ ਕੁ ਮਿਲਕਿੰਗ ਦੇ ਹੈਗੇ ਨੇ ਜੀ।
ਅੱਛਾ ਅੱਛਾ ਜੀ, ਠੀਕ ਹੈ ਜੀ। ਤੇ ਕਾਫ ਬਾਈ ਜੀ ਕਿੰਨੇ ਕੁ ਆਪਣੇ ਕੋਲ ਕਾਫ ਜੀ?
ਕਾਫ ਹੁਣ ਸਤਾਰਾਂ ਅਠਾਰਾਂ ਹਲ ਆ ਗਏ ਜੀ, ਛੋਟੇ ਹਲ ਸੂਆ ਰਹਿੰਦਾ ਜੀ।
ਅੱਛਾ ਅੱਛਾ ਜੀ, ਠੀਕ ਹੈ ਜੀ।
ਹਾਂ ਜੀ, ਚੱਲੀ ਜਾਂਦੇ ਨੇ ਜੀ ਕਾਫ ਦੇ।
ਦੇਖੀਏ ਕਾਫ ਸਾਰੇ। ਆਹ ਦੇਖੋ ਜੀ, ਪਸ਼ੂ ਆਪਦਾ ਚਾਰਾ ਖਾਂਦੇ ਪਏ ਨੇ, ਚੈੱਕ ਕਰੋ ਤੁਸੀਂ। ਇਹ ਗਾਵਾਂ ਵਿੱਚੇ ਜਰਸੀਆਂ ਦੇ ਵਿੱਚ ਐਚ ਐਫ। ਤੇ ਬਾਈ ਜਿਵੇਂ ਹੁਣ ਪਸ਼ੂ ਖੁੱਲਾ ਤੁਰਿਆ ਫਿਰਦਾ, ਇਹਦੇ ਨਾਲ ਕੋਈ ਹੈਲਥ ਦਾ ਫਰਕ ਪੈਂਦਾ ਜੀ?
ਪੈਂਦੀ ਪੈਂਦਾ ਜੀ, ਖੁੱਲੀ ਜਗ੍ਹਾ ਸਪੇਸ ਭਾਲਦੇ ਨੇ ਜੀ ਪੂਰੀ, ਵੀ ਆਪਾਂ ਇਹਨਾਂ ਨੂੰ ਟਾਈਟ ਨਹੀਂ ਕਰ ਸਕਦੇ ਉਰੇ, ਵੀ ਆਪਾਂ ਹੁਣ ਜੇ ਪੰਦਰਾਂ ਡਾਵਾਂਗੇ ਫਿਰ ਸਟ੍ਰੈਸ ਮੰਨਦੀਆਂ ਨੇ।
ਅੱਛਾ ਜੀ, ਹਾਂ, ਸਪੇਸ ਮਤਲਬ ਹੂੰ ਬਿਲਕੁਲ ਜੀ, ਸਟ੍ਰੈਸ ਮੈਂਟਲੀ ਜਦੋਂ ਬੰਦਾ ਵੀ ਹੈ, ਚਾਹੇ ਕੋਈ ਜਾਨਵਰ ਹੈ ਜਾਂ ਪਸ਼ੂ ਹੈ, ਉਹਨੇ ਸਟ੍ਰੈਸ ਮੰਨਣਾ ਜੀ।
ਹਾਂ, ਜਾਂ ਭੀੜ ਹੋ ਗਈ ਜੀ, ਉਹਨੇ ਸਟ੍ਰੈਸ ਮੰਨਣੀ ਮੰਨ ਹਾਂ
ਜਦੋਂ ਹੁਣ ਆਪਾਂ ਖੁੱਲੇ 'ਚ, ਆਪਾਂ ਖੇਤਾਂ 'ਚ ਕਿਉਂ ਜੀ ਲੱਗਦਾ ਜੀ?
ਹਾਂ, ਸਟ੍ਰੈਸ ਫਰੀ
ਖੁੱਲਾ ਹੋਣ ਕਰਕੇ, ਬਿਲਕੁਲ ਸਟ੍ਰੈਸ ਫ੍ਰੀ ਹੋਣ ਕਰਕੇ। ਤੇ ਵਾਕਈ ਵੈਸੇ ਪ੍ਰੋਡਕਸ਼ਨ ਦਾ ਵੀ ਫਰਕ ਪੈਂਦਾ ਹੋਊਗਾ ਮਿਲਕ ਦਾ ਇਹਨਾਂ ਹਨਾ ਜੀ?
ਪ੍ਰੋਡਕਸ਼ਨ ਦਾ ਫਰਕ ਪੈਣੀ ਪੈਣਾ ਜੀ।
ਬਿਲਕੁਲ ਜੀ, ਕੋਈ ਉਹ ਇੱਕੋ ਥਾਂ ਪੈਂਦਾ ਜੀ, ਪੈਂਦਾ।
ਹੁਣ ਜੇ ਆਪਾਂ ਟਾਈਟ ਕਰਤੇ ਜੇ ਪ੍ਰੋਡਕਸ਼ਨ ਦੇ ਫਰਕ ਪਾਉਂਦੀ ਪਾਉਂਦੀਆਂ ਨੇ,
ਵੈਸੇ ਹੀ ਪਸ਼ੂ ਬਿਮਾਰ ਵਾਲਾ ਫੀਲ ਕਰਨ ਲੱਗ ਜਾਂਦਾ ਜੀ, ਫਰਕ ਪੈਂਦਾ ਜੀ ਹਨਾ।
ਬਿਮਾਰ ਫੀਲ ਕਰਦੇ ਨੇ।
ਲਓ ਜੀ, ਇਹ ਚਵਾਈ ਬਾਈ ਕਰਨ ਲੱਗੇ ਨੇ, ਇਹ ਸਾਰੀਆਂ ਗਾਵਾਂ ਇਹਨਾਂ ਨੇ ਛੱਡਤੀਆਂ ਨੇ ਇੱਧਰ ਨੂੰ ਜੀ, ਤੇ ਆਪਾਂ ਜਾ ਕੇ ਉੱਧਰ ਦੇਖਦੇ ਆਂ ਵੀ ਕਿਵੇਂ ਕੀ ਪ੍ਰੋਸੈਸ ਜੀ ਚਵਾਈ ਕਰਨ ਦਾ ਇਹਨਾਂ ਦਾ। ਲਓ ਜੀ, ਇਹ ਸਾਰਾ ਸ਼ੈੱਡ ਆ ਬਾਈ, ਖੇਤਾਂ 'ਚ ਹੋਣ ਕਰਕੇ ਨਾ ਬਹੁਤ ਵਧੀਆ ਲੱਗਦਾ ਮਾਹੌਲ ਜਿਹਾ ਹਨਾ।
ਹੂੰ,
ਆਲਾ ਦੁਆਲਾ ਮੈਟਰ ਕਰਦਾ ਬਾਈ ਹਨਾ, ਬੰਦੇ ਦੇ ਵੀ ਤੇ ਜਾਨਵਰਾਂ ਦੇ ਵੀ, ਪਸ਼ੂਆਂ ਦੇ ਵੀ ਹਨਾ ਜੀ।
ਜਾਨਵਰ ਦੇ ਵੀ
ਬਾਈ ਜੀ, ਜਦੋਂ ਤੁਸੀਂ ਸਟਾਰਟਿੰਗ ਕੀਤੀ ਸੀ, ਇਹ ਮਤਲਬ ਕਿਵੇਂ, ਕਦੋਂ ਸਟਾਰਟ ਕੀਤੀ ਸੀ, ਕਿਵੇਂ ਪ੍ਰੇਰਨਾ ਇੱਕ ਹੁੰਦੀ ਨਾ, ਬੰਦਾ ਪ੍ਰੇਰਨਾ ਸਰੋਤ ਹੁੰਦਾ ਆਪਾਂ, ਉਹ ਕਿਵੇਂ ਤੁਸੀਂ ਸਟਾਰਟ ਕੀਤਾ ਸੀਗਾ ਜੀ?
ਸਟਾਰਟ ਜਾਂ ਪਹਿਲਾਂ ਤਾਂ ਅਸੀਂ ਘਰੇ ਜਿਵੇਂ ਆਪਾਂ ਨਾਰਮਲ ਰੱਖਦੇ ਉਵੇਂ ਹੀ ਰੱਖਦੇ ਆ ਰਹੇ ਤੇ ਫਿਰ ਹੌਲੀ ਹੌਲੀ
ਜੀ ਜੀ ਅੱਛਾ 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 ਜੀ। ਇੱਕ ਹੁੰਦਾ ਨਾ ਸਪੈਸ਼ਲ ਆਪਾਂ ਨੂੰ ਕਿਸੇ ਨੇ ਪ੍ਰੇਰਿਤ ਕੀਤਾ ਵੀ ਇੱਧਰ ਤੁਸੀਂ ਕਰਕੇ ਵੇਖ ਲਓ।
ਪ੍ਰੇਰਤ ਭੂਆ ਦਾ ਮੁੰਡਾ ਸੀਗਾ ਕੁਲਵਿੰਦਰ।
ਕੁਲਵਿੰਦਰ ਸਿੰਘ ਨੇ?
ਹਾਂ, ਉਹਨੇ ਬਾ ਖਿੱਚ ਕੇ ਇੱਥੇ ਲਿਆਂਦੇ।
ਉਹ ਅੱਛਾ ਅੱਛਾ, ਠੀਕ ਹੈ ਜੀ। ਅੱਛਾ ਅੱਛਾ, ਨਹੀਂ ਠੀਕ ਹੈ, ਉਹਨਾਂ ਨੇ ਤੁਹਾਨੂੰ ਵਧੀਆ ਰਸਤੇ ਤੇ ਪਾਇਆ।
ਹਾਂ, ਵਧੀਆ ਰਸਤੇ ਤੇ ਪਾਇਆ ਉਹਨਾਂ ਨੇ, ਬਹੁਤ ਸਪੋਰਟ ਕਰੀ ਹੈ।
ਹਾਂਜੀ ਹਾਂਜੀ। ਅੱਛਾ, ਤੇ ਉਹ ਫਿਰ ਜਿਹੜਾ ਟੱਕਿਆ ਹੋਇਆ ਚਾਰ ਸਾਹਮਣੇ ਜੀ ਸਾਰਾ?
ਉਹ ਚਾਰ ਜੀ, ਆਹ ਸਾਰਾ ਚਾਰ ਸੈਲੇ ਜੀ,
ਅੱਛਾ, ਚਾਰ ਵੇਖੋ ਬਾਈ ਯਾਰਾਂ ਨੇ ਪੂਰਾ ਪ੍ਰਬੰਧ ਕਰਕੇ ਰੱਖਿਆ, ਉਧਰ ਦਿਖਾਓ।
ਸੈਲੇ ਜੀ ਵਾ
ਆਹ ਦੇਖੋ ਜੀ ਸਾਈਲੇਜ ਪੂਰਾ, ਤੇ ਉਹ ਉਹਨੂੰ ਬਾਈ ਨੇ ਵੱਢ ਲਾਇਆ ਹੋਇਆ।
ਉਹ ਬਾਡਾ ਚੱਲ ਰਿਹਾ ਜੀ। ਹਾਂ ਜੀ,
ਤੇ ਇੱਧਰ ਬਾਕੀ ਆ ਸਾਰਾ, ਤੇ ਇੱਧਰ ਵੀ ਸਾਹਮਣੇ ਇੱਧਰ ਕਰਾਇਆ ਪਿਆ ਜੀ, ਚਾਰ ਹੀ ਹੈ ਜੀ ਸਾਰਾ ਹਨਾ, ਸਾਈਲੇਜ ਬਣਾ ਕੇ ਰੱਖਿਆ ਹੋਇਆ।
ਇਹ ਵੀ ਸਾਈਲੇਜ ਪਿਆ ਜੀ। ਹਾਂ ਜੀ,
ਹਾਂ,
ਦੇਖੋ ਹੁਣ ਹੈ ਨਾ।
ਲਓ ਜੀ, ਇਹਨਾਂ ਨੂੰ ਚਵਾਈ ਤੋਂ ਪਹਿਲਾਂ ਚੰਗੀ ਤਰ੍ਹਾਂ ਨਵਾਇਆ ਜਾਂਦਾ। ਦੇਖੋ ਜੀ ਫੁਹਾਰੇ ਚੱਲ ਰਹੇ ਨੇ, ਪੂਰੀਆਂ ਚਿਲਡ ਹੋ ਰਹੀਆਂ ਨੇ ਇੱਥੇ ਜੀ, ਐਨ ਬਿਲਕੁਲ ਮਜ਼ੇ ਨਾਲ ਨਹਾ ਨੂਹ ਕੇ ਤੇ ਆਪਦਾ ਫਿਰ ਜਾਣਗੇ ਉਧਰ ਚਵਾਈ ਵਾਲੇ ਪਾਸੇ। ਆਹ ਦੇਖੋ, ਤੇ ਇੱਧਰ ਵੀ ਦੇਖੋ ਜੀ ਆ ਸਾਰੀਆਂ, ਬਾਕੀ ਇੱਕ ਨੰਬਰ ਪਸ਼ੂ ਨੇ ਸਾਰੇ, ਅਡਰ ਤੁਸੀਂ ਦੇਖ ਸਕਦੇ ਹੋ ਇਹਨਾਂ ਦੇ। ਲਓ ਜੀ, ਆਹ ਦੇਖੋ, ਆ ਮੁੜ ਕੇ ਇੱਧਰ ਨੂੰ ਆਉਣ ਦੀ ਤਿਆਰੀ ਹੈ ਜੀ। ਘੈਂਟ ਹੈ ਵੀਰ ਜੀ, ਸਿਸਟਮ ਬਹੁਤ ਵਧੀਆ ਹਨਾ, ਸਿਸਟਮੈਟਿਕ ਢੰਗ ਨਾਲ ਚੱਲੇ ਬੰਦਾ ਤਾਂ ਵਧੀਆ ਰਹਿੰਦਾ। ਲਓ ਜੀ, ਆ ਸਕ੍ਰੈਪਰ ਮਾਰਨ ਲੱਗੇ ਨੇ, ਆ ਸਾਰਾ ਜਿਹੜਾ ਗੋਹਾ ਇਹ ਇਕੱਠਾ ਕਰਦੇ ਨੇ ਬਾਈ ਜੀ। ਤੇ ਅੰਕਲ ਜੀ ਆਹ ਦੇਖੋ ਜੀ, ਇਸ ਢੰਗ ਨਾਲ ਜਿਹੜੀ ਆ ਸਫਾਈ ਹੁੰਦੀ ਹੈ। ਲਓ ਜੀ, ਇਹ ਵੱਜ ਰਿਹਾ ਸਕ੍ਰੈਪਰ, ਹੋ ਰਹੀ ਹੈ ਸਫਾਈ। ਲਓ ਜੀ, ਸਾਰਾ ਅੰਕਲ ਜੀ ਲੈ ਗਏ ਪਿੱਛੇ ਨੂੰ। ਆਹ ਦੇਖੋ ਜੀ, ਲਓ ਜੀ, ਆਹ ਹੋ ਗਈ ਸਾਰੀ ਸਫਾਈ। ਠੀਕ ਹੈ ਅੰਕਲ ਜੀ। ਲਓ ਜੀ, ਆਹ ਦੇਖੋ ਮਗਰੋਂ ਕਲੀਨ ਹੁੰਦਾ ਜਾਂਦਾ, ਇੱਕ ਦੋ ਵਾਰੀ ਮਾਰਨਗੇ ਤੇ ਸਾਰਾ ਸਾਫ਼ ਹੋ ਜਾਊਗਾ ਜੀ। ਲਓ ਜੀ, ਆਹ ਦੂਜੀ ਵਾਰੀ ਹੈ, ਆਹ ਦੇਖੋ ਸਾਫ਼ ਹੁੰਦਾ ਜਾਂਦਾ ਜੀ ਬਿਲਕੁਲ ਸਾਰਾ ਗੋਬਰ। ਉਹ ਦੇਖੋ ਸਾਹਮਣੇ ਕਿੰਨਾ ਸਾਫ਼ ਹੋ ਗਿਆ ਜੀ। ਯਾਰ ਆਧੁਨਿਕ ਚੀਜ਼ਾਂ ਜਿਹੜੀਆਂ ਅੱਜ ਕੱਲ੍ਹ ਦੀਆਂ ਨੇ, ਇਹ ਚੀਜ਼ਾਂ ਵਰਤਣ ਦਾ ਫਾਇਦਾ ਤਾਂ ਹੈ। ਹੁਣ ਇਸੇ ਤਰ੍ਹਾਂ ਇੱਕ ਗੇੜਾ ਇੱਧਰ ਲਾ ਦੇਣਗੇ ਅੰਕਲ, ਤੇ ਇਹ ਵੀ ਜਿਹੜੀ ਆ ਸਫਾਈ ਪੂਰੀ ਹੋ ਜਾਊਗੀ। ਤੇ ਬਾਈ ਜੀ ਵਧੀਆ ਸਿਸਟਮ ਜੀ ਹਨਾ। ਇਹ ਕਿੰਨੀ ਕੁ ਵਾਰੀ ਬਾਈ ਦਿਨ ਚ ਇੱਕ ਵਾਰੀ ਆਪਾਂ ਨੂੰ ਫੇਰਨਾ ਪੈਂਦਾ ਜੀ?
ਹਾਂ, ਇਹ ਤਿੰਨ ਵਾਰੀ ਕਰ ਦਿੰਦੇ ਜੀ।
ਤਿੰਨ ਚਾਰ ਵਾਰੀ? ਹਾਂ ਵੀ ਜਿਸ ਹਿਸਾਬ ਜਿਹੇ ਨਾਲ ਜਦੋਂ ਲੱਗਾ ਜ਼ਿਆਦਾ।
ਹਾਂ, ਤਿੰਨ ਵਾਰੀ ਮਾਰ ਦਿੰਦੇ ਆ। ਜਿੰਨੇ ਟਾਈਮ ਚਵਾਈ ਕਰਦੇ ਆ ਉਨੇ ਟਾਈਮ ਮਾਰਦੇ ਆ।
ਬਿਲਕੁਲ ਜੀ, ਹਾਂ ਜੀ ਹਾਂ, ਇਹਦੇ ਨਾਲ ਵੇਖੋ ਥਾਂ, ਹਾਂ ਜੀ, ਨਹੀਂ ਸਫਾਈ ਵੀ ਬਹੁਤ ਫਰਕ ਪੈਂਦਾ ਜੀ ਇਹਦੇ ਨਾਲ।
ਜੇ ਚਵਾਈ ਵੇਲੇ ਗਾਇਆਂ ਬਾਹਰ ਹੋ ਜਾਂਦੀਆਂ ਨੇ ਸਾਰੀਆਂ, ਉਹਦੇ ਸਕ੍ਰੈਪਰ ਵੱਜ ਜਾਂਦਾ ਜੀ।
ਲਓ ਜੀ ਕਰੋ ਚੈੱਕ, ਇਹ ਸਾਰੀਆਂ ਗਾਵਾਂ ਹੁਣ ਚਵਾਈ ਵਾਸਤੇ ਲਾਈਨ ਦੇ ਵਿੱਚ ਲੱਗ ਚੁੱਕੀਆਂ ਨੇ ਜੀ। ਤੇ ਇਹਨਾਂ ਨੂੰ ਜਿਹੜੇ ਆ ਸੋਲਾਂ ਬਾਈ ਜੀ ਕਿਹਾ ਸੀ ਤੁਸੀਂ ਸੋਲਾਂ?
ਹਾਂ, ਸੋਲਾਂ ਚੜ ਦੇਣਗੇ ਜੀ।
ਹਾਂ, ਸੋਲਾਂ ਜਿਹੜੀਆਂ ਇਹਦੇ ਵਿੱਚ ਇੱਕ ਵਾਰ ਦੇ ਵਿੱਚ ਇਹ ਚੈਂਬਰ 'ਚ ਖੜ ਜਾਂਦੀਆਂ ਨੇ, ਤੇ ਫਿਰ ਇਹਨਾਂ ਦੀ ਚਵਾਈ ਇਕੱਠਿਆਂ ਕਰ ਦਿੱਤੀ ਜਾਂਦੀ ਹੈ ਜੀ। ਲਓ ਕੁਛ ਉਧਰ ਨਹਾਈ ਜਾਂਦੀਆਂ ਨੇ, ਹੁਣ ਪਰਲੇ ਪਾਸੇ ਵੀ ਉਧਰ ਵੀ ਇੱਕ ਲਾਈਨ ਲਾਈ ਹੈ ਉਹਨਾਂ ਨੇ ਜੀ। ਦੇਖਦੇ ਹਾਂ ਕਿਵੇਂ ਕਰਦੇ ਨੇ ਚਵਾਈ ਜੀ। ਉਹ ਜੀ ਬਾਈ ਨੇ ਕਰਤਾ ਸੈੱਟ, ਤੇ ਉਧਰਲੇ ਪਾਸੇ ਜਾ ਕੇ ਦੇਖਦੇ ਹਾਂ ਜੀ ਮਸ਼ੀਨਾਂ ਆਪਾਂ ਜਿਹੜੀਆਂ ਲੱਗੀਆਂ ਨੇ।
ਹੂੰ ਲਓ ਜੀ, ਆਹ ਦੇਖੋ ਕਰੀ ਜਾਂਦਾ ਬਾਈ ਸੈੱਟ, ਚੱਕ ਲਓ। ਲਓ ਜੀ ਬਾਈ, ਦੁੱਧ ਕਿੱਧਰ ਹੋ ਰਿਹਾ ਸਟੋਰ? ਦੁੱਧ ਕਿੱਥੇ ਹੁੰਦਾ ਜੀ ਸਟੋਰ, ਕਿਹੜੇ ਪਾਸੇ?
ਹਾਂ ਜੀ, ਇਹ ਚ ਆਊਗਾ ਜੀ ਸਾਰਾ।
ਦੁੱਧ ਕਿਹੜੇ ਪਾਸੇ ਸਟੋਰ ਹੁੰਦਾ ਜੀ? ਅੱਛਾ ਅੱਛਾ, ਇਹਦੇ 'ਚ ਜੀ।
ਪਿੱਛੋਂ ਚੋਈ ਹੋ ਕੇ ਇਹ ਚੋਂ ਇਹ ਚੋਂ ਮੋਟਰ ਚੱਕ ਕੇ ਆ ਉਧਰ ਸਿੱਟੇ।
ਲਓ ਜੀ, ਐਸ ਮਸ਼ੀਨ ਚੋਂ ਦੁੱਧ ਆ ਕੇ ਬਾਈ ਜੀ ਤੇ ਇਧਰੋਂ ਜਾਊਗਾ ਆਹ ਪੈਪ ਥਰੂ। ਆਹ ਦੇਖੋ, ਆਹ ਮਸ਼ੀਨ ਚੋਂ ਪੈਪ ਆ ਰਹੇ ਨੇ ਉੱਪਰ ਨੂੰ ਐ ਨੂੰ। ਦੇਖੋ ਜੀ, ਇਹ ਘੁੰਮ ਕੇ ਜਾਊਗਾ ਸਾਰਾ ਅੰਦਰ। ਲਓ ਜੀ, ਕਰੋ ਚੈੱਕ ਤੁਸੀਂ ਸਿਸਟਮ, ਕਿੰਨੀ ਟੈਕਨੋਲੋਜੀ ਆ ਗਈ। ਬਾਲਟੀਆਂ ਵਾਲਾ ਕੰਮ ਇਹ ਸਿਸਟਮ ਬੰਦ ਕਰਤਾ ਜੀ। ਆਹ ਪਾਈਪਾਂ ਦੇ ਵਿੱਚ ਦੀ ਦੇਖੋ ਦੁੱਧ ਜਾ ਰਿਹਾ ਜੀ, ਜੇ ਤੁਸੀਂ ਗੌਰ ਨਾਲ ਦੇਖੋ ਨਾ, ਦੇਖੋ। ਲਓ ਜੀ, ਇਹ ਸਿੱਧਾ ਵੀਰ ਜੀ ਕੈਂਡੀ 'ਚ ਜਾ ਰਿਹਾ ਹੁਣ ਇਹਦੇ 'ਚ ਹੋ ਕੇ, ਇਹਦੇ ਇਹ ਇਸ ਬਰਤਨ 'ਚ ਹੋ ਕੇ ਸਿੱਧਾ ਕੈਂਡੀ ਜਾ ਰਿਹਾ ਇਹ ਦੁੱਧ।
ਸਿੱਧਾ ਕੈਂਡੀ ਚਾਹੀਦਾ ਇਹਦੇ ਵਿੱਚ ਦੀ ਹੋ ਕੇ ਆ ਮੋਟਰ ਚੱਕ ਕੇ ਸਿੱਧਾ।
ਲਓ ਜੀ, ਇੰਜ ਕਰਦੇ ਨੇ ਬਾਈ ਜੀ ਚਵਾਈ। ਚੈੱਕ ਕਰੋ ਸਾਰੀਆਂ ਗਾਵਾਂ ਤੁਸੀਂ ਥਣਾਂ ਨਾਲ ਦੇਖੋ, ਮਸ਼ੀਨ ਹੈ ਜਿਹੜੀ ਉਹ ਲਾਈ ਹੋਈ ਹੈ। ਕਿਆ ਬਾਤ ਹੈ ਬਾਈ ਜੀ। ਲਓ ਜੀ, ਇੱਧਰ ਵੀ ਲਾਈਨ ਲਾਈ ਹੋਈ ਇਹਨਾਂ ਨੇ, ਕਰੋ ਚੈੱਕ ਜੀ। ਤੇ ਵਿੱਚ ਆ ਬਾਈ ਤੁਰੇ ਫਿਰਦੇ ਨੇ, ਸੈਟਿੰਗ ਕਰ ਰਹੇ ਨੇ। ਲਓ ਜੀ ਦੇਖੋ, ਲਓ ਲੈ ਵੀ ਮਿੱਤਰਾ ਕਰਦੇ ਸ਼ੁਰੂ। ਲਓ ਜੀ, ਵਾਸ਼ਿੰਗ ਹੋਣ ਲੱਗੀ ਹੈ ਪਹਿਲਾਂ। ਆਹ ਦੇਖੋ, ਮੁੰਡਾ ਚੰਗੀ ਤਰ੍ਹਾਂ ਥਣ ਧੋ ਕੇ ਫਿਰ ਮਸ਼ੀਨ ਲਾਊਗਾ। ਪ੍ਰੋਪਰ ਜਿਹੜਾ ਸ਼ਾਵਰ ਲਾਇਆ ਹੋਇਆ ਜੀ, ਆਹ ਦੇਖੋ। ਕੰਮ ਤਾਂ ਬਾਈ ਜੀ ਸਫਾਈ ਦਾ ਵਧੀਆ ਲੱਗਦਾ। ਮਸ਼ੀਨ ਹੋ ਗਈ ਰੈਡੀ। ਤੇ ਬਾਈ ਜੀ ਕਹਿੰਦੇ ਸੀ ਮਸ਼ੀਨ ਆ ਜਿਹੜੀ ਇਹ ਮਤਲਬ ਹਰ ਇੱਕ ਪਸ਼ੂ ਦਾ ਦੁੱਧ ਆ ਜਿਹੜਾ ਉਹਦਾ ਨਾਪ ਕਰਦੀ ਹੈ, ਤੋਲ ਕਰਦੀ ਹੈ, ਹਨਾ ਜੀ?
ਹਾਂ ਜੀ, ਸਭ ਦਾ।
ਬਿਲਕੁਲ, ਹਾਂਜੀ ਹਾਂਜੀ। ਲਓ ਜੀ, ਹਾਂਜੀ ਹਾਂਜੀ, ਕੋਈ ਨਾ ਜੀ। ਲਓ ਜੀ, ਆ ਬਾਈ ਜੀ ਨੇ ਇੱਥੇ ਕੈਂਡੀ ਲਾਈ ਹੋਈ ਹੈ ਦੁੱਧ ਸਟੋਰ ਕਰਨ ਵਾਸਤੇ। ਤੇ ਇਹਦੇ ਬਾਰੇ ਬਾਈ ਜੀ ਕਿਵੇਂ, ਕਿੰਨੇ ਲੀਟਰ ਵਿੱਚ ਦੁੱਧ ਹੋ ਜਾਂਦਾ ਸਟੋਰ?
ਇਹ ਚ ਹੋ ਜਾਂਦਾ ਚੌਵੀ ਸੌ ਲੀਟਰ ਜੀ।
ਅੱਛਾ, ਚੌਵੀ ਸੌ ਲੀਟਰ, ਠੀਕ ਹੈ ਜੀ।
ਹਾਂ ਜੀ,
ਤੇ ਫਿਰ ਇੱਥੋਂ ਕਿਵੇਂ ਕੋਈ ਪਾਈਪ ਪੂਈਪ ਰਾਹੀਂ ਕੱਢਦੇ ਜਾਂ ਕਿਵੇਂ?
ਉਹ ਪਾਈਪ ਆਉਂਦਾ ਜੀ, ਪਾਈਪ ਆਉਂਦਾ ਜੀ, ਇਹਦੇ ਵਿੱਚ ਪੈਂਦਾ ਸਿੱਧਾ ਜੀ।
ਅੱਛਾ, ਉਹ ਵਾਲਾ ਪਾਈਪ, ਅੱਛਾ, ਵਿੱਚ ਲਾ ਦਿੰਦੇ ਇਹਦੇ।
ਹਾਂ, ਵਿੱਚ ਇਹਦੇ ਪਾਈਪ ਲੱਗ ਜੂਗਾ ਜੀ ਉਰੇ।
ਅੱਛਾ ਜੀ, ਤੇ ਇਹਦੇ ਵਿੱਚੋਂ ਫਿਰ ਕੱਢੀ ਜਾਂਦੇ ਆ ਇਹਨੂੰ ਓਪੋ।
ਹਾਂ, ਉਹ ਆਰੋ ਆਰੋ ਗੱਡੀ ਉਹ ਚੱਕ ਲੈਂਦੇ ਜੀ।
ਅੱਛਾ ਜੀ, ਆਹ ਦੇਖੋ ਜੀ, ਇੱਧਰ ਪਾਈਪ ਲੱਗਾ, ਇੱਧਰੋਂ ਜਿਹੜਾ ਦੁੱਧ ਚਲੇ ਜਾਂਦਾ।
ਹਾਂ ਜੀ,
ਆਹ ਦੇਖੋ, ਚੈੱਕ ਕਰੋ, ਇਹ ਆ ਜੀ ਬਾਈ ਜੀ ਨੇ ਕੀਤਾ ਹੋਇਆ ਦੁੱਧ ਸਟੋਰ। ਗੱਡੀ ਆਉਂਦੀ ਹੈ ਤੇ ਲੈ ਜਾਂਦੀ ਹੈ। ਬਾਈ ਜੀ ਕਿੰਨਾ ਹੋਊਗਾ ਹੁਣ ਇਹ?
ਇਹ ਹੋਊਗਾ ਜੀ ਮੈਨੂੰ ਲੱਗਦਾ ਅਠਾਰਾਂ ਸੌ, ਸਤਾਰਾਂ ਅਠਾਰਾਂ ਸੌ ਲੀਟਰ।
ਅਠਾਰਾਂ ਉੱਨੀ ਸੌ ਦੇ ਕਰੀਬ ਹਨਾ, ਕਿਉਂਕਿ ਚੌਵੀ ਸੌ ਹੈ, ਅੱਧ ਤੋਂ ਉੱਪਰ ਜ਼ਿਆਦਾ ਹੋਇਆ ਪੈਣਾ, ਅਠਾਰਾਂ ਉੱਨੀ ਸੌ ਦੇ ਲੀਟਰ ਦੇ ਵਿੱਚ ਹੋਊਗਾ।
ਹਾਂ ਜੀ, ਹਾਂ ਹਾਂ ਜੀ, ਹਾਂ ਹਾਂ ਜੀ,
ਠੀਕ ਹੈ ਵੀਰ ਜੀ, ਗੁੱਡ, ਵਧੀਆ ਕੰਮ ਹੈ ਵੀਰ ਜੀ ਤੁਹਾਡਾ। ਤੇ ਆਹ ਰੂਮ ਦੇਖੋ ਬਾਈ ਜੀ ਨੇ ਇੱਥੇ ਜਿੱਥੋਂ ਗੱਡੀ ਨੇ ਦੁੱਧ ਲੈ ਕੇ ਜਾਣਾ, ਪੂਰਾ ਸਾਫ਼ ਹੈ ਜੀ, ਹਨਾ।
ਹਾਂ ਜੀ,
ਇਹ ਚੀਜ਼ ਵਧੀਆ ਲੱਗਦੀ ਹੈ ਸਾਫ਼ ਸਫਾਈ ਵਾਲੀ। ਤੇ ਲਓ ਜੀ, ਸੋ ਠੀਕ ਹੈ ਦੋਸਤੋ, ਆਪਾਂ ਤੁਹਾਨੂੰ ਅੱਜ ਬਸਾਤੀ ਜਿਹੜਾ ਡੇਅਰੀ ਫਾਰਮ ਆ ਬਾਈ ਜੀ ਹੋਰਾਂ ਦਾ ਉੱਥੇ ਲੈ ਕੇ ਆਏ, ਵਿਖਾਇਆ ਸਾਰਾ। ਸੋ ਵਧੀਆ ਤੁਹਾਨੂੰ ਜਾਣਕਾਰੀ ਦੇਣ ਦੀ ਕੋਸ਼ਿਸ਼ ਕੀਤੀ ਹੈ ਬਾਈ ਜੀ। ਬਹੁਤ ਵਧੀਆ ਲੱਗਿਆ ਤੁਹਾਨੂੰ ਮਿਲ ਕੇ ਜੀ।
ਠੀਕ
ਹਾਂਜੀ, ਤੇ ਬਾਕੀ ਤੁਸੀਂ ਦੱਸੋ ਕੀ ਕਹਿਣਾ ਚਾਹੋਗੇ ਇਸ ਕੰਮ ਬਾਰੇ, ਇਸ ਧੰਦੇ ਬਾਰੇ, ਕਿਵੇਂ ਹੈ ਜੀ?
ਨਹੀਂ, ਵਧੀਆ ਜੀ, ਕਰਨਾ ਚਾਹੀਦਾ ਨਵੇਂ ਮੁੰਡਿਆਂ ਨੂੰ, ਨਵੇਂ ਮੁੰਡਿਆਂ ਨੂੰ ਵੀ ਲਾਈਨ ਚ ਆਉਣਾ ਚਾਹੀਦਾ ਜੀ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ। ਵੈਸੇ ਹੁਣ ਆ ਵੀ ਰਹੇ ਨੇ ਹਨਾ?
ਆ ਵੀ ਰਹੇ ਨੇ ਜੀ ਬਹੁਤ, ਹਾਂ ਬਹੁਤ ਵਧੀਆ ਧੰਦਾ ਜੀ,
ਹਾਂ ਜੀ, ਤੇ ਹਾਂਜੀ, ਵੇਖੋ ਜਿਹਦੇ ਕੋਲ ਖੇਤੀਬਾੜੀ ਆਪਦੀ ਹੈ ਉਹ ਵੀ ਕਰ ਸਕਦਾ ਜੀ, ਕਰਨਾ ਚਾਹੀਦਾ ਜੀ, ਕਿਉਂਕਿ ਹੁਣ ਖੇਤੀ ਵਾਲਾ ਬੰਦਾ ਵੀ ਥੋੜੀ ਸੌਖ ਹੋ ਜਾਂਦੀ ਆ ਪੱਠਿਆਂ ਦੀ ਜਾਂ ਅਚਾਰ ਵਗੈਰਾ ਆਪਣਾ ਤਿਆਰ ਕਰ ਲਈਦਾ ਹਨਾ ਜੀ।
ਨਾਲ ਕਰਨਾ ਚਾਹੀਦਾ ਜੀ ਹਰੇਕ ਨੂੰ, ਸੌਖ ਹੋ ਜਾਂਦੀ ਹਾਂ ਜੀ, ਹਾਂ ਜੀ ਹਾਂ।
ਸੋ ਠੀਕ ਹੈ ਦੋਸਤੋ, ਤੁਸੀਂ ਸਾਰਾ ਵਲੌਗ ਮੈਨੂੰ ਲੱਗਦਾ ਕਿ ਦੇਖਿਆ ਹੋਊਗਾ ਤੇ ਵਧੀਆ ਲੱਗਾ ਹੋਊਗਾ, ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਦੱਸੋ ਕਿੱਦਾਂ ਲੱਗਾ ਆਪਣਾ ਅੱਜ ਦਾ ਵਲੌਗ ਜੀ। ਧੰਨਵਾਦ ਜੀ।